जिला गुरदासपुर के हलका डेरा बाबा नानक के गांव कोट मौलवी की नानक लेवा संगत ने गुरु गोबिंद सिंह के जन्मदिन को समर्पित पांच प्यारों की अगुवाई में एक विशाल नगर कीर्तन निकाला। ये विशाल नगर कीर्तन अलग अलग जगह से होकर कस्बा रमदास में बाबा बुढ़ा साहब के गुरुद्वारा साहब में नतमस्तक होकर शाम को गांव कोट मौलवी में ही सुशोभित होगा। इस नगर कीर्तन की शोभा बढ़ाने के लिए संगत ने शब्द कीर्तन किया, जगह जगह लंगर भी लगाए। पांच प्यारों को सरोपे पहनाकर उनका आदर किया गया। आइए आपको दिखाते हैं इस नगर कीर्तन की लाइव तस्वीरें।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਹਿਬ ਸੰਗਤ ਨੂੰ। ਪਿੰਡ ਕੋਟ ਮੌਲਵੀ ਤੋਂ ਨਗਰ ਕੀਰਤਨ ਆਰੰਭ ਹੋਇਆ ਹੈ। ਇਹ ਲੱਖ ਵੱਖ-ਵੱਖ ਪੜਾਅ ਕਰਦਾ ਹੋਇਆ ਇਹ ਪਹੁੰਚੇਗਾ ਰਮਦਾਸ ਬਾਬਾ ਬੁੱਢਾ ਸਾਹਿਬ। ਉੱਥੋਂ ਉਪਰੰਤ ਹੋ ਕੇ ਸ਼ਾਮ ਨੂੰ ਸਮਾਪਤੀ ਪਿੰਡ ਕੋਟ ਮੌਲਵੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਲੇਵਾ ਸਾਹਿਬ ਸੰਸਥਾ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਇਹ ਨਗਰ ਕੋਟ ਮੌਲਵੀ ਤੋਂ ਕੋਈ ਪੈਂਤੀ ਚਾਲੀ ਸਾਲ ਤੋਂ ਹਰ ਸਾਲ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਨਗਰ ਕੀਰਤਨ ਸਜਾਇਆ ਜਾਂਦਾ ਹੈ। ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਕੋਟ ਮੌਲਵੀ ਤੋਂ ਚੱਲ ਕੇ ਵੱਡੀ ਪੱਬਰ ਵਾਲੀ, ਛੋਟੀ ਪੱਬਰ ਤੋਂ ਹੁੰਦਾ ਹੋਇਆ ਭਾਈ ਸੂਰਾ ਜੀ ਦੇ ਗੁਰਦੁਆਰਾ ਮਾਲੇਵਾਲ ਦਾ ਪੁਲ, ਬੱਦੋਵਾਲ ਦੁੱਖ ਨਿਵਾਰਨ ਗੁਰਦੁਆਰੇ ਤੋਂ ਘਾੜਕੀਆਂ, ਸਮਰਾਵਾਂ, ਤਰਪੱਲੇ, ਹਰਦੋਰਵਾਲ ਬਾਬਾ ਬੁੱਢਾ ਰਮਦਾਸ ਵਿਖੇ ਜਾਂਦਾ ਹੈ। ਸ਼ਾਮ ਨੂੰ ਪਿੰਡ ਕੋਟ ਮੌਲਵੀ ਵਿਖੇ ਸਮਾਪਤੀ ਹੁੰਦੀ ਹੈ। ਸੰਗਤਾਂ 'ਚ ਬਹੁਤ ਉਤਸ਼ਾਹ ਹੈ, ਨੌਜਵਾਨ ਵੀਰਾਂ 'ਚ ਤੇ ਸਾਰੇ ਗੁਰਸਿੱਖ ਜਿੰਨੇ ਵੀ।
ਇਲਾਕੇ ਇਲਾਕੇ ਦੀਆਂ ਸੰਗਤਾਂ ਨੇ, ਉਹਨਾਂ ਦਾ ਬਹੁਤ ਸਹਿਯੋਗ ਹੈ ਤੇ ਨਗਰ ਦਾ ਵੀ ਬਹੁਤ ਸਹਿਯੋਗ ਹੈ। ਚੜ੍ਹਦੀ ਕਲਾ ਨਾਲ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾਉਂਦੀਆਂ ਨੇ। ਫੇਰ ਦੁਬਾਰਾ ਤੋਂ ਸਾਰੀਆਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।